ਦਾਸ ਮਾਇਆ ਪੋਹੰਗਮ ਸਰਪ ਹੈ ਜਗ ਘੇਰਿਆ ਬਿਖ ਮਾਇ ਬਿਖ ਕਾ ਮਾਰਨ ਹਰ ਨਾਮ ਹੈ ਗੁਰ ਗਰੜ ਸ਼ਬਦ ਮੁਖ ਪਾਈ ਜਿਨ ਕੋ ਪੂਰਬ ਲਿਖਿਆ ਤਿੰਨ ਸਤ ਗੁਰ ਮਿਲਿਆ ਆਏ ਮਿਲ ਸਤ ਗੁਰ ਨਿਰਮਲ ਹੋਇਆ ਬਿਖਾ ਮੈਂ ਗਿਆ ਬਿਲਾਇ ਗੁਰਮਖਾ ਕੇ ਮੁਖ ਉਜਲੇ ਹਰ ਦਰਗਾਹ ਸੁ ਬਾਪਾਏ ਜਨ ਨਾਨਕ ਸਦਾ ਕੁਰਬਾਨ ਤਿਨ ਜੋ ਚਾਲਹਿ ਸਤਗੁਰੁ ਭਾਏ ਸਤਗੁਰੁ ਪੁਰਖ ਨਿਰਵੈਰ ਹੈ ਨਿਤ ਹਿਰਦੈ ਹਰ ਲਿਵ ਲਾਈ ਨਿਰਵੈਰੈ ਨਾਲ ਵੈਰ ਰਚਾਈਂਦਾ ਆਪਣੇ ਘਰ ਲੂਕੀ ਲਾਏ ਅੰਤਰ ਕ੍ਰੋਧ ਅਹੰਕਾਰ ਹੈ ਅਨ ਦਿਨ ਜਲੇ ਸਦਾ ਦੁਖ ਪਾਈ ਬੂੜ ਬੋਲ ਬੋਲ ਨੇ ਤ ਭੌਂਕ ਦੇ ਵਿਖ ਖਾਦੇ ਦੂਜੇ ਭਾਈ ਵਿਖ ਮਾਇਆ ਕਾਰਨ ਭਰਮ ਦੇ ਫਿਰ ਘਰ ਕਰ ਪਤ ਗਵਾਏ ਬੇਸਵਾ ਕੇਰੇ ਪੂਤ ਜਿਉ ਪਿਤਾ ਨਾਮ ਤਿਸ ਜਾਏ ਹਰ ਹਰ ਨਾਮ ਨਾ ਚੇਤਨੀ ਕਰਤੈ ਆਪ ਖੁਆਈ ਹਰ ਗੁਰਮੁਖ ਕਿਰਪਾ ਤਾਰੀਐਨ ਜਨ ਵਿਛੜੇ ਆਪ ਮਲਾਈ ਜਨ ਨਾਨਕ ਤਿਸ ਬਲਿਹਾਰ ਨੈ ਜੋ ਸਤਿਗੁਰ ਲਾਗੇ ਪਾਏ ਨਾਮ ਲੱਗੇ ਸੇ ਉਬਰੇ ਬਿਨ ਨਾਮੈ ਜਮਪੁਰ ਜਾਹੇ ਨਾਨਕ ਬਿਨ ਨਾਮੈ ਸੁਖ ਨਹੀਂ ਆਏ ਗਏ ਪਛਤਾਹੇ ਚਿੰਤਾ ਧਾਵਤ ਰਹਿ ਗਏ ਤਾਂ ਮਨ ਭਇਆ ਅਨੰਦ ਗੁਰ ਪ੍ਰਸਾਦੀ ਬੁਝੀਐ ਸਾ ਧਨ ਸੁੱਤੀ ਨਚਿੰਦ ਜਿਨ ਕੋ ਪੂਰਬ ਲਿਖਿਆ ਤਿੰਨਾ ਭੇਟਿਆ ਗੁਰ ਗੋਵਿੰਦ ਨਾਨਕ ਸਹਜੇ ਮਿਲ ਰਹੀ ਹਰ ਪਾਇਆ ਪਰਮ ਆਨੰਦ ਸਤ ਗੁਰ ਸੇਵਨ ਆਪਣਾ ਗੁਰ ਸ਼ਬਦੀ ਵਿਚਾਰ ਸਤ ਗੁਰ ਕਾ ਪਾਣਾ ਮੰਨ ਲੈਨ ਹਰ ਨਾਮ ਰਖਹਿ ਉਰ ਧਾਰ ਐਥੇ ਉੱਥੇ ਮੰਨੀਆਂ ਨਰ ਨਾਮ ਲੱਗੇ ਵਾਪਾਰ ਗੁਰਮੁਖ ਸ਼ਬਦ ਸੰਿਆਪ ਦੇ ਤਿਤ ਸਾਚੈ ਦਰਬਾਰ ਸੱਚਾ ਸੌਦਾ ਖਰਚ ਸੱਚ ਅੰਤਰ ਪਿਰਮ ਪਿਆਰ ਜਮ ਕਾਲ ਨੇੜ ਨਾ ਆਵਈ ਆਪ ਬਖਸ਼ੇ ਕਰਤਾਰ ਨਾਨਕ ਨਾਮ ਰਤੇ ਸੇ ਤਨਵੰਤ ਹੈਨ ਨਿਰਧਨ ਹੋਰ ਸੰਸਾਰ ਜਨਕੀ ਤੇਕ ਹਰ ਨਾਮ ਹਰ ਬਿਨ ਨਾਮੈ ਠਵਰ ਨਾ ਠਾਉ ਗੁਰਮਤੀ ਨਾਉ ਮਨ ਵਸੈ ਸਹਜੇ ਸਹਜ ਸਮਾਉ ਵਡਭਾਗੀ ਨਾਮ ਧਿਆਇ ਅਹਨਸ ਲਾਗਾ ਭਾਉ ਜਨ ਨਾਨਕ ਮੰਗੈ ਧੂੜ ਤਿਨ ਹਉ ਸਦ ਕੁਰਬਾਨੈ ਜਾਉ ਲਖ 84 ਮੇਦਨੀ ਤਿਸਨਾ ਜਲਤੀ ਕਰੇ ਪੁਕਾਰ ਇਹੋ ਮੋਹ ਮਾਇਆ ਸਭ ਪਸਰਿਆ ਨਾਲ ਚੱਲੈ ਨਾ ਅੰਤਿਵਾਰ ਬਿਨ ਹਰ ਸ਼ਾਂਤ ਨਾ ਆਵਈ ਕਿਸ ਅਗੈ ਕਰੀ ਪੁਕਾਰ ਵਡਭਾਗੀ ਸਤਗੁਰ ਪਾਇਆ ਬੂਝਿਆ ਬ੍ਰਹਮ ਵਿਚਾਰ ਤਿਸਨਾ ਅਗਨ ਸਭ ਬੁਝ ਗਈ ਜਨ ਨਾਨਕ ਹਰਿ ਉਰ்தਾਰ ਅਸੀ ਖਤੇ ਬਹੁਤ ਕਮਾਵਦੇ ਅੰਤ ਨ ਪਾਰਾ ਵਾਰ ਹਰ ਕਿਰਪਾ ਕਰ ਕੈ ਬਖਸ਼ ਲੈ ਹੋ ਹਉ ਪਾਪੀ ਵੱਡ ਗੁਨਾਹਗਾਰ ਹਰ ਜੀਉ ਲੇਖੈ ਵਾਰ ਨ ਆਵੇ ਤੂੰ ਬਖਸ਼ ਮਲਾਵਣ ਹਾਰ ਗੁਰ ਤੁਠੈ ਹਰ ਪ੍ਰਭ ਮੀਲਿਆ ਸਭ ਕਿਲ ਵਿਖ ਕਟੇ ਕਾਰ ਜਿੰਨਾ ਹਰ ਹਰ ਨਾਮ ਧਿਆਇਆ ਜਨ ਨਾਨਕ ਤਿੰਨ ਜੈਕਾਰ ਵਿਛੜ ਵਿਛੜ ਜੋ ਮਿਲੇ ਸਤਿਗੁਰ ਕੀ ਭੈ ਭਾਈ ਜਨਮ ਮਰਨ ਨਿਹਚਲ ਭਾਈ ਗੁਰਮਖ ਨਾਮ ਧਿਆਈ ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਵੰਨ ਨਾਨਕ ਲਾਲ ਅਮੋਲ ਕਾ ਗੁਰਮਖ ਖੋਜ ਲਹੰਨ ਮਨਮੁਖ ਨਾਮ ਨਾ ਚੀਤੇਓ ਧਿਗ ਜੀਵਨ ਧਿਗ ਵਾਸ ਜਿਸ ਦਾ ਦਿੱਤਾ ਖਾਣਾ ਪੈਨਣਾ ਸੋ ਮਨ ਨਾ ਵਸਿਓ ਗੁਣਤਾਸ ਇਹੋ ਮਨ ਸ਼ਬਦ ਨਾ ਭੇਦੇਓ ਕਿਉ ਹੋਵੈ ਘਰ ਵਾਸ ਮਨਮੁਖੀਆਂ ਦੋਹਾਗਣੀ ਆਵਣ ਜਾਣ ਮੁਈਆਸ ਗੁਰਮੁਖ ਨਾਮ ਸੁਹਾਗ ਹੈ ਮਸਤਕ ਮਣੀ ਲਿਖਿਆਸ ਹਰ ਹਰ ਨਾਮ ਉਰ ਧਾਰਿਆ ਹਰ ਹਿਰਦੈ ਕਮਲ ਪਰਗਾਸ ਸਤਗੁਰ ਸੇਵਨ ਆਪਣਾ ਹਉ ਸਦ ਬਲਿਹਾਰੀ ਤਾਸ ਨਾਨਕ ਤਿੰਨ ਮੁਖ ਉਜਲੇ ਜਿਨੇ ਅੰਤਰ ਨਾਮ ਪਰਗਾਸ ਸ਼ਬਦ ਮਰੈ ਸੋਈ ਜਨ ਸਿੱਜੈ ਬਿਨ ਸ਼ਬਦੈ ਮੁਕਤ ਨਾ ਹੋਈ ਵੇਖ ਕਰਹਿ ਬਹੁ ਕਰਮ ਬਗੁੱਤੇ ਭਾਏ ਦੂਜੈ ਪਰਜਿ ਵਿਗੋਈ ਨਾਨਕ ਬਿਨ ਸਤਗੁਰ ਨਾਉ ਨਾ ਪਾਈਐ ਜੇ ਸੋ ਲੋਚੈ ਕੋਈ ਹਰਿ ਕਾ ਨਾਉ ਆਤ ਵੱਡ ਊਚਾ ਊਚੇ ਹੂੰ ਊਚਾ ਹੋਈ ਅਪੜ ਕੋਈ ਨਾ ਸਕੈ ਜੇ ਸੋ ਲੋਚੈ ਕੋਈ ਮੁਖ ਸੰਜਮ ਹਛਾ ਨਾ ਹੋਵੈ ਕਾਰ ਭੇਖ ਭਵੈ ਸਭ ਕੋਈ ਗੁਰ ਕੀ ਪੌੜੀ ਜਾਏ ਚੜੈ ਕਰਮ ਪ੍ਰਾਪਤ ਹੋਈ ਅੰਤਰ ਆਏ ਵਸੈ ਗੁਰ ਸ਼ਬਦ ਵਿਚਾਰੈ ਕੋਈ ਨਾਨਕ ਸ਼ਬਦ ਮਰੈ ਮਨ ਮਾਨੀਐ ਸਾਚੇ ਸਾਚੀ ਸੋਏ ਮਾਇਆ ਮੋਹ ਦੁਖ ਸਾਗਰ ਹੈ ਵਿਖ ਦੁਤਰ ਤਰਿਆ ਨਾ ਜਾਏ ਮੇਰਾ ਮੇਰਾ ਕਰਦੇ ਪੱਛਮੋਏ ਹਉ ਮੈਂ ਕਰਤ ਵਿਹਾਈ ਮਨ ਮੁਖਾਂ ਉਰਵਾਰ ਨਾ ਪਾਰ ਹੈ ਅੱਧ ਵਿੱਚ ਰਹੇ ਲਪਟਾਈ ਜੋ ਧੁਰ ਲਿਖਿਆ ਸੋ ਕਮਾਉਣਾ ਕਰਨਾ ਕਛੂ ਨਾ ਜਾਏ ਗੁਰਮਤੀ ਗਿਆਨ ਰਤਨ ਮਨ ਵਸੈ ਸਭ ਦੇਖਿਆ ਬ੍ਰਹਮ ਸੁਭਾਈ ਨਾਨਕ ਸਤਗੁਰੂ ਬੋਹਿਥੈ ਵਡਭਾਗੀ ਚੜੈ ਤੇ ਭਉਜਲ ਪਾਰ ਲੰਘਾਈ ਬਿਨ ਸਤਗੁਰ ਦਾਤਾ ਕੋ ਨਹੀਂ ਜੋ ਹਰ ਨਾਮ ਦੇ ਆਧਾਰ ਗੁਰ ਕਿਰਪਾ ਤੇ ਨਾਉ ਮਨ ਵਸੈ ਸਦਾ ਰਹੈ ਉਰ ਤਾਰ ਤਿਸ ਨਾ ਬੁਝੈ ਤਿਪਤ ਹੋਏ ਹਰ ਕੈ ਨਾਏ ਪਿਆਰ ਨਾਨਕ ਗੁਰਮੁਖ ਪਾਈਐ ਹਰ ਆਪਣੀ ਕਿਰਪਾ ਧਾਰ ਬਿਨ ਸ਼ਬਦੈ ਜਗਤ ਬਰ ਲਿਆ ਕਹਿਣਾ ਕਛੂ ਨਾ ਜਾਇ ਹਰ ਰੱਖੇ ਸੇ ਉੱਭਰੇ ਸ਼ਬਦ ਰਹੀ ਲਿਵ ਲਾਈ ਨਾਨਕ ਕਰਤਾ ਸਭ ਕਿਛ ਜਾਣਦਾ ਜਿਨ ਰੱਖੀ ਬਣਤ ਬਣਾਈ ਹੋਮ ਜਗ ਸਭ ਤੀਰਥਾਂ ਪੜ ਪੰਡਿਤ ਥਕੇ ਪ੍ਰਾਨ ਵਿਖ ਮਾਇਆ ਮੋਹ ਨਾ ਮਿਟਈ ਵਿਚ ਹਉ ਮੈਂ ਆਵਣ ਜਾਣ ਸਤਿਗੁਰ ਮਿਲਿਆ ਮਲ ਉਤਰੀ ਹਰ ਜਪਿਆ ਪੁਰਖ ਸੋ ਜਾਣ ਜਿਨਾਂ ਹਰ ਹਰ ਪ੍ਰਭ ਸੇਵਿਆ ਜਨ ਨਾਨਕ ਸਦ ਕੁਰਬਾਨ ਮਾਇਆ ਮੋਹ ਬਹੁ ਚਿਤਵਦੀ ਬਹੁ ਆਸਾ ਲੋਭ ਵਿਕਾਰ ਮਨ ਮੁਕੇ ਅਸਤਰ ਨਾ ਥੀਐ ਮਰ ਬਿਨ ਸਜਾਏ ਖਿਨਵਾਰ ਵੱਡ ਭਾਗ ਹੋਐ ਸਤਗੁਰ ਮਿਲੈ ਹਉ ਮੈਂ ਤਜੈ ਵੇਕਾਰ ਹਰ ਨਾਮਾ ਜਪ ਸੁਖ ਪਾਇਆ ਜਨ ਨਾਨਕੋ ਸ਼ਬਦ ਵਿਚਾਰ ਬਿਨ ਸਤਗੁਰ ਭਗਤ ਨਾ ਹੋਵੇਈ ਨਾਮ ਨਾ ਲੱਗੇ ਪਿਆਰ ਜਨ ਨਾਨਕ ਨਾਮ ਅਰਾਧਿਆ ਗੁਰ ਕਾ ਹੇਤ ਪਿਆਰ ਲੋਭੀ ਕਾ ਵੈ ਸਾਹੋ ਨਾ ਕੀਜੈ ਜੇ ਕਾ ਪਾਰ ਵਸਾਏ ਅੰਤ ਕਾਲ ਤਿੱਥੈ ਤੁਹੈ ਜਿੱਥੈ ਹੱਥ ਨਾ ਪਾਏ ਮਨ ਮੁਖ ਸੇਤੀ ਸੰਗ ਕਰੇ ਮੂਹੇ ਕਾਲਖ ਦਾਗ ਲਗਾਈ ਮੂਹ ਕਾਲੇ ਤਿਨ ਲੋਬੀਆਂ ਜਾਸਨ ਜਨਮ ਗਵਾਈ ਸਤ ਸੰਗਤ ਹਰ ਮੇਲ ਪ੍ਰਭ ਹਰ ਨਾਮ ਵਸੈ ਮਨ ਆਈ ਜਨਮ ਮਰਨ ਕੀ ਮਲ ਉਤਰੈ ਜਨ ਨਾਨਕ ਹਰ ਗੁਣ ਗਾਈ